ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 5 ਮਈ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 5 ਮਈ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਪਹਿਲੀ ਰਾਸ਼ਟਰੀ ਮਹਿਲਾ ਹਾਕੀ ਲੀਗ 2024 ਕਿੱਥੇ ਸ਼ੁਰੂ ਹੋਈ? ਹਾਂਜੀ, ਪਹਿਲੀ ਰਾਸ਼ਟਰੀ ਮਹਿਲਾ ਹਾਕੀ ਲੀਗ 2024 ਇਹ ਝਾਰਖੰਡ ਦੇ ਵਿੱਚ ਸ਼ੁਰੂ ਹੋਈ ਆ। Option C is the right answer. ਜਿਹੜੇ ਵੀ ਸਟੂਡੈਂਟਸ ਕਰੰਟ ਅਫੇਅਰ ਦੇ ਨੋਟਸ ਬਣਾ ਰਹੇ ਨੇ, ਤਾਂ ਇਸ ਨੂੰ ਜ਼ਰੂਰ ਨੋਟ ਕਰੋ ਕਿ ਪਹਿਲੀ ਰਾਸ਼ਟਰੀ ਮਹਿਲਾ ਹਾਕੀ ਲੀਗ 2024 ਚ ਹੋਈ ਆ। ਕਿੱਥੇ ਹੋਈ ਆ? ਝਾਰਖੰਡ ਦੀ ਕੈਪੀਟਲ ਰਾਂਚੀ ਦੇ ਵਿੱਚ ਹੋਈ ਆ। ਤਾਂ 30 ਅਪ੍ਰੈਲ ਤੋਂ ਇਹ ਸ਼ੁਰੂ ਹੋਈ ਆ ਤੇ 9 ਮਈ ਤੱਕ ਚੱਲੇਗੀ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਹ ਪਹਿਲੀ ਰਾਸ਼ਟਰੀ ਮਹਿਲਾ ਹਾਕੀ ਲੀਗ ਆ, ਤਾਂ ਇਸ ਕਰਕੇ ਇਸ ਦੇ ਕੋਚ ਵੀ ਤੁਹਾਨੂੰ ਪੁੱਛੇ ਜਾ ਸਕਦੇ ਆ। ਨੈਸ਼ਨਲ ਵਿਮਨ ਹਾਕੀ ਲੀਗ 2024 ਦੇ ਕੋਚ ਕੌਣ ਆ? ਹਰਿੰਦਰ ਸਿੰਘ ਆ। ਕਿਹੜਾ ਐਡੀਸ਼ਨ ਹੋਇਆ? 2024 ਚ ਪਹਿਲਾ ਐਡੀਸ਼ਨ ਹੋਇਆ। ਕਿੰਨੀਆਂ ਟੀਮਾਂ ਨੇ ਪਾਰਟਿਸਿਪੇਟ ਕੀਤਾ? 8 ਟੀਮਾਂ ਨੇ ਪਾਰਟਿਸਿਪੇਟ ਕੀਤਾ ਇਸ ਦੇ ਵਿੱਚ, ਠੀਕ ਹੈ। ਤੇ ਜਿਹੜੀ ਹਾਕੀ 5S ਦਾ ਵਰਲਡ ਕੱਪ ਸੀ, ਉਹ ਨੀਦਰਲੈਂਡ ਨੇ ਜਿੱਤਿਆ। ਮਹਿਲਾਵਾਂ ਅਤੇ ਪੁਰਸ਼ਾਂ ਦਾ ਦੋਵਾਂ ਦਾ ਹੀ ਨੀਦਰਲੈਂਡ ਨੇ ਜਿੱਤਿਆ ਹਾਕੀ ਵਰਲਡ ਕੱਪ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਸਾਰੇ ਇੰਪੋਰਟੈਂਟ ਫੈਕਟ ਵੀ ਮੈਂ ਨੋਟ ਕਰ ਦਿੱਤੇ ਹੋਏ ਨੇ ਕਿ ਰਾਸ਼ਟਰੀ ਮਹਿਲਾ ਹਾਕੀ ਲੀਗ 2024 ਦਾ ਪਹਿਲਾ ਸੰਸਕਰਣ ਹੋਇਆ 2024 ਦੇ ਵਿੱਚ। ਕਿੱਥੇ ਹੋਇਆ? ਰਾਂਚੀ ਦੇ ਵਿੱਚ। ਕਦੋਂ ਤੋਂ ਕਦੋਂ ਤੱਕ ਚੱਲੀ ਆ? 30 ਅਪ੍ਰੈਲ ਤੋਂ ਲੈ ਕੇ 9 ਮਈ ਤੱਕ ਚੱਲੇਗੀ। ਸਟੇਡੀਅਮ ਕਿਹੜਾ ਵਾ? ਮਾਰਾਂਗ ਗੋਮਕੇ ਜੈਪਾਲ ਸਿੰਘ ਐਸਟ੍ਰੋਟਰਫ ਹਾਕੀ ਸਟੇਡੀਅਮ। ਤੇ ਰਾਸ਼ਟਰੀ ਮਹਿਲਾ ਹਾਕੀ ਟੀਮ ਦੇ ਕੋਚ ਕੌਣ ਆ? ਹਰਿੰਦਰ ਸਿੰਘ। ਰਾਸ਼ਟਰੀ ਪੁਰਸ਼ ਹਾਕੀ ਟੀਮ ਦੇ ਕੋਚ ਕੌਣ ਆ? ਕ੍ਰੈਗ ਫੁਲਟਨ, ਦੱਖਣੀ ਅਫਰੀਕਾ ਦੇ ਆ। ਹਾਕੀ ਇੰਡੀਆ ਦੇ ਮੁਖੀ ਕੌਣ ਆ? ਦਲੀਪ ਤੁਰਕੇ। ਹਾਕੀ ਇੰਡੀਆ ਦਾ ਅਵਾਰਡ ਆ ਜਿਹੜਾ, ਇਹਦੇ ਵਿੱਚ ਸਰਵੋਤਮ ਪੁਰਸ਼ ਹਾਕੀ ਖਿਡਾਰੀ ਬਣੇ ਆ ਹਾਰਦਿਕ ਸਿੰਘ ਅਤੇ ਸਰਵੋਤਮ ਮਹਿਲਾ ਹਾਕੀ ਖਿਡਾਰੀ ਬਣੇ ਆ ਸਲੇਮਾ ਟੈਂਟੇ। ਤੇ FIH hockey 5S ਮਹਿਲਾਵਾਂ ਦਾ ਜਿਹੜਾ ਵਰਲਡ ਕੱਪ ਆ, ਇਹ ਨੀਦਰਲੈਂਡ ਨੇ ਜਿੱਤਿਆ ਤੇ ਪੁਰਸ਼ਾਂ ਦਾ ਵੀ। ਹੁਣ ਇਹ ਝਾਰਖੰਡ ਦੇ ਵਿੱਚ ਹੋਈ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਝਾਰਖੰਡ। ਝਾਰਖੰਡ ਦੀ ਕੈਪੀਟਲ ਕੀ ਆ? ਰਾਂਚੀ। ਇੱਥੋਂ ਦੇ ਚੀਫ ਮਿਨਿਸਟਰ ਆ ਹੇਮੰਤ ਸੋਰੇਨ। ਨਹੀਂ, ਹੇਮੰਤ ਸੋਰੇਨ ਦੀ ਜਗ੍ਹਾ ਹੁਣ ਲਈ ਆ ਚੰਪਾਈ ਸੋਰੇਨ ਨੇ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਆਸ ਪੁੱਛਿਆ ਜਾ ਸਕਦਾ ਤੁਹਾਨੂੰ ਕਿ ਝਾਰਖੰਡ ਦੇ ਨਵੇਂ ਚੀਫ ਮਿਨਿਸਟਰ ਕੌਣ ਬਣੇ ਆ? ਚੰਪਾਈ ਸੋਰੇਨ ਬਣੇ ਆ। ਇੱਥੋਂ ਦੇ ਗਵਰਨਰ ਆ ਸੀਪੀ ਰਾਧਾ ਕ੍ਰਿਸ਼ਨਨ। ਝਾਰਖੰਡ ਦੇ ਵਿੱਚ ਹਜ਼ਾਰੀਬਾਗ ਨੈਸ਼ਨਲ ਪਾਰਕ ਆ, ਪਲਾਮੂ ਨੈਸ਼ਨਲ ਪਾਰਕ ਆ, ਧੀਮਾ ਨੈਸ਼ਨਲ ਪਾਰਕ ਆ, ਮਹੁਦਾਨਰ ਵਾਈਲਡ ਲਾਈਫ ਸੈਂਚੁਰੀ ਆ, ਡਲਮਾ ਵਾਈਲਡ ਲਾਈਫ ਸੈਂਚੁਰੀ ਆ, ਟੋਪਚੰਚੀ ਵਾਈਲਡ ਲਾਈਫ ਸੈਂਚੁਰੀ ਆ, ਲਾਮਾ ਲੌਂਗ ਵਾਈਲਡ ਲਾਈਫ ਸੈਂਚੁਰੀ ਆ, ਕੋਡਰਮਾ ਵਾਈਲਡ ਲਾਈਫ ਸੈਂਚੁਰੀ ਆ, ਪਾਰਸਨਾਥ ਵਾਈਲਡ ਲਾਈਫ ਸੈਂਚੁਰੀ ਆ, ਪਲਕੋਟ ਵਾਈਲਡ ਲਾਈਫ ਸੈਂਚੁਰੀ ਆ, ਗੌਤਮ ਬੁੱਧਾ ਵਾਈਲਡ ਲਾਈਫ ਸੈਂਚੁਰੀ ਆ। ਨੈਕਸਟ ਹੈ, ਹਾਲ ਹੀ ਵਿੱਚ ਗ੍ਰੀਨ ਆਸਕਰ ਵਿਟਲੇ ਗੋਲਡ ਅਵਾਰਡ 2024 ਕਿਸ ਨੂੰ ਮਿਲਿਆ? ਹਾਂਜੀ, ਇਹਨੂੰ ਵਿਟਲੀ ਵੀ ਬੋਲ ਦਿੰਦੇ ਆ, ਗ੍ਰੀਨ ਆਸਕਰ ਅਵਾਰਡ। ਵੈਸੇ ਤੁਸੀਂ ਇਸ ਅਵਾਰਡ ਦਾ ਨਾਮ ਯਾਦ ਰੱਖਣਾ, ਵਿਟਲੀ ਗੋਲਡ ਅਵਾਰਡ, ਇਸ ਨੂੰ ਗ੍ਰੀਨ ਆਸਕਰ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਰੀਸੈਂਟਲੀ ਮਿਲਿਆ ਵਾ ਪੂਰਨਿਮਾ ਦੇਵੀ ਬਰਮਨ ਨੂੰ। Option number C is the right answer, Purnima Devi Barman. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ, ਇਹ ਅਸਮ ਦੀ ਆ ਤੇ ਅਸਮ ਦੇ ਵਿੱਚ ਇੱਕ ਸਾਰਸ ਦੀ ਪ੍ਰਜਾਤੀ ਆ ਹਰਗਿੱਲਾ, ਉਸ ਦੀ ਸੁਰੱਖਿਆ ਦੇ ਲਈ ਇਹਨਾਂ ਨੂੰ ਗ੍ਰੀਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਯਾਨੀ ਕਿ ਗ੍ਰੀਨ ਆਸਕਰ ਦੇ ਨਾਲ। ਤੇ ਪਹਿਲੀ ਵਾਰ ਇਹਨਾਂ ਨੂੰ 2017 ਦੇ ਵਿੱਚ ਵਿਟਲੀ ਅਵਾਰਡ ਮਿਲਿਆ ਸੀ, ਹੁਣ ਵਿਟਲੀ ਗੋਲਡ ਅਵਾਰਡ ਮਿਲਿਆ। ਹਾਂਜੀ, ਇਸ ਅਵਾਰਡ ਨੂੰ UK wild life conservation charity ਦਿੰਦੀ ਆ। ਜਿੰਨੇ ਵੀ award Whitley Fund for Nature ਦੇ ਵਿੱਚ ਮਿਲਦੇ ਆ, ਸਾਰੇ UK wild life conservation charity ਦੁਆਰਾ ਦਿੱਤੇ ਜਾਂਦੇ ਆ। ਤੇ 2022 ਦੇ ਵਿੱਚ ਇਹਨਾਂ ਨੂੰ UNEP Champion of the Earth Award ਮਿਲ ਚੁੱਕਿਆ ਵਾ। ਹੁਣ ਅਵਾਰਡ ਦੀ ਗੱਲ ਆ ਤਾਂ ਅਵਾਰਡ ਨਾਲ ਰਿਲੇਟਡ ਜਿੰਨੇ ਵੀ ਗਵਰਨਮੈਂਟ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਫੈਕਟ ਬਣ ਸਕਦੇ ਆ, ਉਹ ਸਾਰੇ ਅਵਾਰਡ ਅਸੀਂ ਇੱਥੇ ਰਿਵਾਈਜ਼ ਕਰਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਕਿਹੜੇ MCQ ਤੁਹਾਡੇ ਲਈ ਇੰਪੋਰਟੈਂਟ ਆ। ਤਾਂ ਐਜ਼ ਆ MCQ ਮੈਂ ਤੁਹਾਨੂੰ ਪਹਿਲਾਂ ਕਰਵਾ ਚੁੱਕੀ ਹਾਂ, ਹੁਣ ਅਸੀਂ ਰਿਵੀਜ਼ਨ ਕਰਦੇ ਹਾਂ। 2024 ਦਾ ਲੱਛੂ ਮਹਾਰਾਜ ਅਵਾਰਡ ਪੰਡਿਤ ਰਾਜਿੰਦਰ ਗੰਗਨਾਈ ਨੂੰ ਮਿਲਿਆ। ਗੋਲਡਮੈਨ ਇਨਵਾਇਰਨਮੈਂਟ ਪ੍ਰਾਈਜ਼ 2024, ਜਿਹਨੂੰ ਗ੍ਰੀਨ ਨੋਬਲ ਇਨਾਮ ਵੀ ਬੋਲ ਦਿੱਤਾ ਜਾਂਦਾ, ਇਹ ਆਲੋਕ ਸ਼ੁਕਲਾ ਨੂੰ ਮਿਲਿਆ। ਤੇ ਇੱਕ ਕਿਸ ਮਾਨਵਤਾਵਾਦੀ ਅਵਾਰਡ 2021 ਆ, ਇਹ ਰਤਨ ਟਾਟਾ ਨੂੰ ਮਿਲਿਆ। ਇਹ ਇੰਪੋਰਟੈਂਟ ਆ ਕਿਉਂਕਿ 2021 ਦੇ ਵਿੱਚ ਲੋਕਡਾਊਨ ਦੀ ਵਜ੍ਹਾ ਕਰਕੇ ਇਹਨਾਂ ਨੂੰ ਨਹੀਂ ਮਿਲ ਸਕਿਆ ਸੀ, ਕਰੋਨਾ ਕਰਕੇ, ਰਤਨ ਟਾਟਾ ਨੂੰ ਇਹ ਅਵਾਰਡ, ਤੇ ਇਹਨਾਂ ਨੂੰ ਰੀਸੈਂਟਲੀ 2024 ਦੇ ਵਿੱਚ 2021 ਦਾ ਅਵਾਰਡ ਦਿੱਤਾ ਗਿਆ ਵਾ। ਤੇ 2023 ਦਾ ਅਵਾਰਡ ਮਿਲਿਆ ਸੀ ਬਿਲ ਗੇਟਸ ਨੂੰ, ਠੀਕ ਹੈ। ਵਰਲਡ ਪ੍ਰੈਸ ਫੋਟੋ 2024 ਅਵਾਰਡ ਮੁਹੰਮਦ ਸਲੇਮ ਨੂੰ ਮਿਲਿਆ। ਆਰੀਆ ਭੱਟ ਅਵਾਰਡ ਪਾਵੁਲਰੀ ਸੁਬਾ ਰਾਓ ਨੂੰ ਮਿਲਿਆ। ਲਤਾ ਦੀਨਾਨਾਥ ਮੰਗੇਸ਼ਕਰ ਅਵਾਰਡ 2024 ਅਮਿਤਾਭ ਬੱਚਨ ਨੂੰ ਮਿਲਿਆ। ਤੇ ਇੱਕ ਹੈਗਾ ਲਤਾ ਦੀਨਾਨਾਥ ਮੰਗੇਸ਼ਕਰ ਅਵਾਰਡ, ਇਹ ਸਭ ਤੋਂ ਉੱਪਰ ਆ, ਇਹ ਅਮਿਤਾਭ ਬੱਚਨ ਨੂੰ ਮਿਲਿਆ। ਇੱਕ ਮਾਸਟਰ ਦੀਨਾਨਾਥ ਅਵਾਰਡ ਆ, ਇਹ AR Rahman ਨੂੰ ਮਿਲਿਆ। ਇੱਕ ਵਿਸ਼ੇਸ਼ ਦੀਨਾਨਾਥ ਅਵਾਰਡ ਆ, ਇਹ ਰਣਦੀਪ ਹੁੱਡਾ ਨੂੰ ਮਿਲਿਆ। ਏਵਲ ਇਨਾਮ ਮਿਸੇਲ ਟੈਲਾਗ੍ਰੈਂਡ ਨੂੰ ਮਿਲਿਆ। ਇਰੇਸਮਸ ਅਵਾਰਡ ਅਮਿਤਾਭ ਘੋਸ਼ ਨੂੰ ਮਿਲਿਆ। 2024 ਦਾ ਪ੍ਰਿਟਜ਼ਕਰ ਇਨਾਮ ਰਿਕੇਨ ਯਾਮਾਮੋਟੋ ਨੂੰ ਮਿਲਿਆ।
ਮਿਸ ਵਰਲਡ 2024 ਕ੍ਰਿਸਟੀਨਾ ਪਿਜ਼ਕੋਵਾ ਨੂੰ ਮਿਲਿਆ ਤੇ 2023 ਦਾ GD Birla award doctor Aditi Sen ਨੂੰ ਮਿਲਿਆ। ਅੱਗੇ ਵੈਰੀ ਇੰਪੋਰਟੈਂਟ, ਗਿਆਨਪੀਠ ਅਵਾਰਡ। ਗਿਆਨਪੀਠ ਅਵਾਰਡ 2024 ਦੇ ਵਿੱਚ 58ਵਾਂ ਸੰਸਕਰਨ ਸੀ ਇਹਦਾ ਤੇ ਇਹ ਜਗਤ ਗੁਰੂ ਰਾਮ ਭਦਰਾਚਾਰੀਆ ਨੂੰ ਮਿਲਿਆ ਅਤੇ ਗੁਲਜ਼ਾਰ ਨੂੰ ਮਿਲਿਆ। KPP ਨੰਬਰਵਾਰ ਅਵਾਰਡ ਇਸਰੋ ਦੇ ਚੇਅਰਮੈਨ ਐਸ ਸੋਮਨਾਥ ਨੂੰ ਮਿਲਿਆ। CK Naidu life time achievement award Ravi Shastri ਅਤੇ ਫਾਰੂਕ ਇੰਜੀਨੀਅਰਿੰਗ ਨੂੰ ਮਿਲਿਆ। ਅਸਮ ਵੈਭਵ, ਇਸ ਤੋਂ ਇਲਾਵਾ ਅਸਮ ਵੈਭਵ ਸਨਮਾਨ ਰੰਜਨ ਗੋਗੋਈ ਨੂੰ ਮਿਲਿਆ। MS Swaminathan award BR Kamboj ਨੂੰ ਮਿਲਿਆ। 2023 ਦਾ ਸਸ਼ਸਤਰ ਰਾਮਾਨੁਜਮ ਅਵਾਰਡ ਰੂਈ ਸ਼ਿਆਂਗ ਯਾਂਗ ਨੂੰ ਮਿਲਿਆ। ਸਾਹਿਤ ਅਕਾਦਮੀ ਅਵਾਰਡ ਹਿੰਦੀ ਦੇ ਵਿੱਚ ਸੰਜੀਵ ਨੂੰ ਮਿਲਿਆ, ਉਹਨਾਂ ਦੀ ਬੁੱਕ ਆ ਮੈਨੂੰ ਜਾਣੋ, ਇਹਦੇ ਲਈ। ਅੰਗਰੇਜ਼ੀ ਦੇ ਵਿੱਚ ਮਿਲਿਆ ਸਾਹਿਤ ਅਕਾਦਮੀ ਅਵਾਰਡ ਰਾਗ ਜਾਨਕੀ ਵਿੱਚ ਬੇਨਤੀ, ਪੁਸਤਕ ਆ ਨੀਲਮ ਸਰਨ ਗੌੜ ਦੀ, ਇਹਨਾਂ ਨੂੰ ਮਿਲਿਆ ਵਾ। ਤੇ 33ਵਾਂ ਵਿਆਸ ਸਨਮਾਨ ਪੁਸ਼ਪਾ ਭਾਰਤੀ ਨੂੰ ਮਿਲਿਆ, ਇਹਨਾਂ ਦੀ ਪੁਸਤਕ ਆ ਯਾਦਾਂ ਯਾਦਾਂ ਯਾਦਾਂ, ਇਹਦੇ ਲਈ। 33ਵਾਂ ਸਰਸਵਤੀ ਸਨਮਾਨ ਪ੍ਰਭਾ ਵਰਮਾ ਨੂੰ ਮਿਲਿਆ ਰੁਦਰ ਸਾਤਵਿਕਮ ਦੇ ਲਈ। ਨੈਕਸਟ ਹੈ, ਕਿਸ IIT ਨੇ ਹਾਲ ਹੀ ਵਿੱਚ ਨਵੀਨਤਾਕਾਰੀ 3D printed dummy ballot unit ਵਿਕਸਿਤ ਕੀਤੀ? ਹਾਂਜੀ, ਆਪਾਂ ਸਾਰੇ ਵੋਟ ਪਾਉਂਦੇ ਆ। ਵੋਟ ਪਾਉਣ ਦੇ ਲਈ ਇੱਕ ਆਪਾਂ ਜਿਹੜੀ VOTING machine ਬਣੀ ਹੁੰਦੀ ਆ, ਜਿਹਦੇ ਵਿੱਚ ਇੱਥੇ ਬਟਨ ਲੱਗੇ ਹੁੰਦੇ ਕਿ ਤੁਸੀਂ ਆਪਣੇ ਉਮੀਦਵਾਰਾਂ ਨੂੰ, ਜਿਹਨੂੰ ਵੀ ਮਤਲਬ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ, ਉਹਨੂੰ ਪਾ ਸਕਦੇ ਆ। ਤਾਂ ਅਸੀਂ ਬਟਨ ਪ੍ਰੈਸ ਕਰਕੇ ਵੋਟ ਪਾ ਦਿੰਨੇ ਆ, ਠੀਕ ਹੈ। ਤੇ ਇਹ ਹੁੰਦੀ ਆ ਬੈਲਟ ਯੂਨਿਟ ਬੋਲ ਦਿੰਨੇ ਆ ਇਸ ਮਸ਼ੀਨ ਨੂੰ, ਠੀਕ ਹੈ। ਤੇ 3D printed dummy ballot unit ਵਿਕਸਿਤ ਕੀਤੀ ਆ IIT Guwahati ਨੇ। Option C is the right answer. 3D printed ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। 3D ਹੁਣ ਭਾਰਤ ਦਾ ਪਹਿਲਾ 3D printed ਡਾਕਘਰ ਬੰਗਲੁਰੂ ਦੇ ਵਿੱਚ ਬਣਿਆ, ਨੋਟ ਕਰ ਲਓ ਚਾਹੇ, ਇਹ ਬਹੁਤ ਇੰਪੋਰਟੈਂਟ ਆ। ਭਾਰਤ ਦਾ ਪਹਿਲਾ 3D printed ਮੰਦਿਰ ਬਣਾਇਆ ਗਿਆ ਤੇਲੰਗਾਨਾ ਦੇ ਵਿੱਚ। ਦੁਨੀਆ ਦਾ ਪਹਿਲਾ 3D printed rocket engine Agnikul ਦੇ ਵਿੱਚ ਬਣਾਇਆ ਗਿਆ। ਭਾਰਤ ਦਾ ਪਹਿਲਾ 3D printed ਘਰ ਬਣਾਇਆ ਗਿਆ IIT Madras ਦੇ ਵਿੱਚ। ਭਾਰਤ ਦਾ ਪਹਿਲਾ 3D printed ਮਨੁੱਖੀ ਕੋਰਨੀਆ ਵਿਕਸਿਤ ਕੀਤਾ ਗਿਆ IIT Hyderabad ਵਿੱਚ। ਦੁਨੀਆ ਦੀ ਪਹਿਲੀ 3D printed ਮਸਜਿਦ ਸਾਊਦੀ ਅਰਬ ਵਿੱਚ ਬਣਾਈ ਗਈ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਸਰਕਾਰ ਨੂੰ ਕਿਸ ਦੇਸ਼ ਦੇ ਕਨਕੇਸੰਤੁਰਾਈ ਬੰਦਰਗਾਹ ਦੇ ਨਵੀਨੀਕਰਨ ਪ੍ਰੋਜੈਕਟ ਦੇ ਅਧਿਕਾਰ ਮਿਲੇ ਆ? ਹਾਂਜੀ, ਕਨਕੇਸੰਤੁਰਾਈ ਇਹ ਬੰਦਰਗਾਹ ਸ਼੍ਰੀਲੰਕਾ ਦੇ ਵਿੱਚ ਆ ਤੇ ਦੇਖੋ, ਇਹ ਬੰਦਰਗਾਹ ਇੱਕ ਹਮਲੇ ਦੇ ਕਾਰਨ ਨਸ਼ਟ ਹੋ ਗਈ ਸੀ। ਪਹਿਲਾਂ ਉਹ ਕਾਫੀ ਜ਼ਿਆਦਾ ਵਿਅਸਤ ਹੁੰਦੀ ਸੀਗੀ ਇਹ ਬੰਦਰਗਾਹ, ਪਰ ਹੁਣ ਇੱਕ ਹਮਲੇ ਦੇ ਕਾਰਨ ਨਸ਼ਟ ਹੋਣ ਕਾਰਨ ਤੇ ਇਹ ਸ਼੍ਰੀਲੰਕਾ ਇਸ ਦੀ ਮੁਰੰਮਤ ਕਰਵਾਉਣ ਜਾ ਰਿਹਾ ਸੀ, ਪਰ ਭਾਰਤ ਨੇ ਕਿਹਾ ਕਿ ਨਹੀਂ, ਸ਼੍ਰੀਲੰਕਾ ਨੂੰ ਭਾਰਤ ਨੇ ਸੱਦਾ ਭੇਜਿਆ, ਆਫਰ ਦਿੱਤੀ ਕਿ ਇਸ ਬੰਦਰਗਾਹ ਦੀ ਦੇਖ ਰੇਖ ਅਸੀਂ ਕਰਨਾ ਚਾਹੁੰਦੇ ਹਾਂ। ਤਾਂ ਇਸ ਲਈ ਭਾਰਤ ਨੇ 5 ਕਰੋੜ ਰੁਪਏ ਦਾ ਬਜਟ ਵੀ ਰੱਖਿਆ। ਭਾਰਤ ਇਹ ਕਿਉਂ ਕਰ ਰਿਹਾ? ਕਿਉਂਕਿ ਬਹੁਤ ਸਾਰੇ ਸਟੂਡੈਂਟ ਇਹ ਸੋਚਣਗੇ ਕਿ 5 ਕਰੋੜ ਉਹੀ ਭਾਰਤ ਦੇ ਲੇਖੇ ਲੱਗ ਜਾਂਦਾ ਤਾਂ ਜ਼ਿਆਦਾ ਵਧੀਆ ਹੋਣਾ ਸੀ, ਪਰ ਇਹ ਕਰਨਾ ਵੀ ਜ਼ਰੂਰੀ ਸੀਗਾ ਕਿਉਂਕਿ ਨਹੀਂ ਤਾਂ ਫਿਰ ਚਾਈਨਾ ਨੇ ਸਪੋਰਟ ਕਰ ਦੇਣਾ ਸੀ ਇਹਨੂੰ। ਜੇ ਚਾਈਨਾ ਸਪੋਰਟ ਕਰਦਾ ਤਾਂ ਅੱਗੇ ਹੀ ਇੱਕ ਦੀਪ ਆ ਜਿਹੜਾ, ਮਤਲਬ ਇੱਕ ਟਾਪੂ ਕਹਿ ਸਕਦੇ ਹਾਂ, ਸ਼੍ਰੀਲੰਕਾ ਦੇ ਵਿੱਚ ਇੱਕ ਹੋਰ ਬੰਦਰਗਾਹ ਵਾ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗੀ ਮੈਪ ਦੇ ਵਿੱਚ। ਉਹਦੇ ਤੇ ਪਹਿਲਾਂ ਹੀ ਚਾਈਨਾ ਮਤਲਬ ਕਿ ਉਹਦੀ ਦੇਖ ਰੇਖ ਕਰ ਰਿਹਾ ਵਾ, ਠੀਕ ਹੈ। ਸੋ ਇਸ ਕਰਕੇ ਕਿਉਂਕਿ ਚਾਈਨਾ ਨਾਲ ਪਹਿਲਾਂ ਹੀ ਭਾਰਤ ਦੀ ਲੱਗ ਰਹੀ ਹੈ, ਤਾਂ ਭਾਰਤ ਨੂੰ ਆਪਣੇ ਸੰਬੰਧ ਕਾਇਮ ਕਰਨ ਦੇ ਲਈ, ਇੱਕ ਡਿਵੈਲਪ ਹੋਣ ਦੇ ਲਈ, ਵਿਕਾਸਸ਼ੀਲ ਦੇਸ਼ ਬਣਨ ਦੇ ਲਈ ਥੋੜ੍ਹੇ ਬਹੁਤੇ ਸਮਝੌਤੇ ਆ ਜਿਹੜੇ ਉਹ ਕਰਨੇ ਪੈਂਦੇ ਆ। ਤਾਂ ਕਨਕੇਨਸਮ ਤੁਰਾਈ ਔਰ ਬੰਦਰਗਾਹ ਵਾ ਜਿਹੜੀ, ਇਹਦੇ ਨਵੀਨੀਕਰਨ ਦੇ ਲਈ ਪਰ ਸ਼੍ਰੀਲੰਕਾ ਦੇ ਵਿੱਚ ਭਾਰਤ ਨੂੰ ਅਧਿਕਾਰ ਮਿਲਿਆ ਵਾ। ਸ਼੍ਰੀਲੰਕਾ ਦੇ ਵਿੱਚ, ਸ਼੍ਰੀਲੰਕਾ ਦੀ ਗੱਲ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਜਿਹੜੀ ਮੈਂ ਤੁਹਾਨੂੰ ਬੰਦਰਗਾਹ ਦੱਸੀ ਆ ਜਿਹਦਾ ਨਾਮ ਸੀਗਾ ਜੀ ਕੰਕੇ ਸੰਤੁਰਾਈ, ਇਹ ਬੰਦਰਗਾਹ ਇਹ ਮੈਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਰਹੀ ਮੈਪ ਦੇ ਵਿੱਚ ਬੰਦਰਗਾਹ। ਦੇਖੋ, ਇੱਥੇ ਆਪਣਾ ਭਾਰਤ ਦੇ ਨਾਲ ਸ਼੍ਰੀਲੰਕਾ ਦੀ ਥੋੜ੍ਹਾ ਹੀ ਗੈਪ ਆ ਨਾ, ਤਾਂ ਉਸ ਗੈਪ ਦੇ ਵਿੱਚ ਇਹ ਬੰਦਰਗਾਹ ਵਾ। ਇਸ ਕਰਕੇ ਭਾਰਤ ਨੇ ਪਹਿਲਾਂ ਹੱਥ ਵਧਾਇਆ ਵਾ ਕਿ ਅਸੀਂ ਇਸ ਦੀ ਮੁਰੰਮਤ ਕਰਨਾ ਚਾਹੁੰਦੇ ਹਾਂ, 5 ਕਰੋੜ ਦਾ ਬਜਟ ਵੀ ਰੱਖਿਆ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕੱਚੂ ਥੀਪੂ ਦੀਪ ਦੇ ਬਾਰੇ ਕਰਵਾਇਆ ਸੀਗਾ ਕਿ ਇਹ ਵੀ ਸ਼੍ਰੀਲੰਕਾ ਦੇ ਵਿੱਚ ਆ, ਇਹ ਭਾਰਤ ਦਾ ਸੀਗਾ ਪਰ ਇੰਦਰਾ ਗਾਂਧੀ ਦੇ ਸਮੇਂ ਇਹ ਸ਼੍ਰੀਲੰਕਾ ਨੂੰ ਦੇ ਦਿੱਤਾ ਗਿਆ 1971 ਚ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਪ੍ਰੈਸ ਆਜ਼ਾਦੀ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਵਿਸ਼ਵ ਪ੍ਰੈਸ ਆਜ਼ਾਦੀ ਦਿਵਸ ਇਹ ਹਰੇਕ ਸਾਲ 3 ਮਈ ਨੂੰ ਮਨਾਇਆ ਜਾਂਦਾ। Option B is the right answer. ਲੋਕਾਂ ਨੂੰ ਮੀਡੀਆ ਦੇ ਬਾਰੇ ਜਾਗਰੂਕ ਕਰਨ ਅਤੇ ਸੱਚ ਸਾਹਮਣੇ ਲਿਆਉਣ ਦੇ ਲਈ ਕਈ ਸਮੱਸਿਆਵਾਂ ਦਾ ਸਾਹਮਣਾ ਕਰਨ ਵਾਲੇ ਪੱਤਰਕਾਰਾਂ ਨੂੰ ਸਨਮਾਨਿਤ ਕਰਨ ਦੇ ਲਈ ਇਹ ਦਿਵਸ ਹਰੇਕ ਸਾਲ 3 ਮਈ ਨੂੰ ਮਨਾਇਆ ਜਾਂਦਾ। ਤੇ ਮਨਾਉਂਦਾ ਕੌਣ ਆ? ਯੂਨੈਸਕੋ। ਤੇ ਇਹ 'ਚ 2024 ਦੇ ਵਿੱਚ ਇਸ ਦਾ 31ਵਾਂ ਸੰਸਕਰਨ ਆ, ਠੀਕ ਹੈ। ਤੇ ਇਸ ਵਾਰ ਦੇ ਵਿਸ਼ਵ ਪ੍ਰੈਸ ਦਿਵਸ ਦੀ ਥੀਮ ਕੀ ਆ? A Press for a Planet: Journalist in the Face of Environment Crisis. Next ਹੈ, ਹਾਲ ਹੀ ਵਿੱਚ ਜਿਰਮਿਜ਼ਾ ਮੈਨੇਲੇ ਨੂੰ ਕਿਸ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ? ਹਾਂਜੀ, ਜਿਰਮਿਜ਼ਾ ਮੈਨੇਲੇ ਇਹ ਸੋਲੋਮਨ ਟਾਪੂ ਦੇ ਪ੍ਰਧਾਨ ਮੰਤਰੀ ਚੁਣੇ ਗਏ ਆ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਜਿਰਮਿਜ਼ਾ ਮੈਲੇ। ਹੁਣ ਇੱਕ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੀ ਅਪਾਇੰਟਮੈਂਟ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। ਜੁਡਿਥ ਸੁਮੀਨਵਾ ਤੁਲੁਕੂ ਨੂੰ ਕਾਂਗੋ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਚੁਣਿਆ ਗਿਆ। ਸਾਈਮਨ ਹੈਰਿਸ ਆਇਰਲੈਂਡ ਦੇ ਸਭ ਤੋਂ ਨੌਜਵਾਨ ਪ੍ਰਧਾਨ ਮੰਤਰੀ ਬਣੇ। ਤਾਮਸ ਸੁਲਯੋਕ ਹੰਗਰੀ ਦੇ ਨਵੇਂ ਰਾਸ਼ਟਰਪਤੀ ਬਣੇ। ਫੈਲੇਟੀ ਟਿਊ ਟੁਵਾਲੂ ਦੇ ਨਵੇਂ ਪ੍ਰਧਾਨ ਮੰਤਰੀ ਬਣੇ। ਅਲੈਗਜ਼ੈਂਡਰ ਸਟੱਬ ਨੇ ਫਿਨਲੈਂਡ ਦੇ ਰਾਸ਼ਟਰਪਤੀ ਦੀ ਚੋਣ ਜਿੱਤੀ। ਓਲਜਸ ਬੈਕਤੇਨੋਵ ਨੂੰ ਕਜ਼ਾਕਿਸਤਾਨ ਦਾ ਨਵਾਂ ਪ੍ਰਧਾਨ ਮੰਤਰੀ ਚੁਣਿਆ ਗਿਆ। ਨਾਇਬ ਬੁਕੇਲੇ ਫਿਰ ਤੋਂ ਅਲ ਸਲਵਾਡੋਰ ਦੇ ਰਾਸ਼ਟਰਪਤੀ ਬਣੇ। ਨੈਕਸਟ ਹੈ, ਹਾਲ ਹੀ ਵਿੱਚ ਸਮਾਪਤ ਹੋਈਆਂ ਖਾੜੀ ਯੁਵਕ ਖੇਡਾਂ ਅਮੀਰਾਤ 2024 ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ਰੀਸੈਂਟਲੀ ਖਾੜੀ ਯੁਵਕ ਖੇਡਾਂ ਅਮੀਰਾਤ 2024 ਸਮਾਪਤ ਹੋਈਆਂ। ਇਹਦੇ ਵਿੱਚ ਟੌਪ ਤੇ ਸਾਊਦੀ ਅਰਬ ਰਿਹਾ, ਸੌਰੀ, ਟੌਪ ਤੇ ਆ UAE, top ਤੇ ਆ UAE, second ਤੇ ਆ ਸਾਊਦੀ ਅਰਬ, ਥਰਡ ਤੇ ਆ ਕੁਵੈਤ।
ਨੈਕਸਟ ਹੈ, ਕਿਸ ਰਾਜ ਦੀ ਸਰਕਾਰ ਨੇ ਹਾਲ ਹੀ ਵਿੱਚ ਨਕਸ਼ਤਰ ਸਭਾ ਖਗੋਲ ਸੈਰ ਸਪਾਟਾ ਸਕੀਮ ਦਾ ਐਲਾਨ ਕੀਤਾ? ਹਾਂਜੀ, ਨਕਸ਼ਤਰ ਸਭਾ ਖਗੋਲ ਸੈਰ ਸਪਾਟਾ ਮੁਹਿੰਮ ਦਾ ਐਲਾਨ ਕੀਤਾ ਉੱਤਰਾਖੰਡ ਦੀ ਗਵਰਨਮੈਂਟ ਨੇ। Option C is the right answer. ਹੁਣ ਉੱਤਰਾਖੰਡ ਦੀ ਗੱਲ ਹੋ ਰਹੀ ਆ ਤਾਂ ਉੱਤਰਾਖੰਡ ਦੀ ਕੈਪੀਟਲ ਕੀ ਆ? ਉੱਤਰਾਖੰਡ ਦੀਆਂ ਦੋ ਕੈਪੀਟਲ ਆ, ਇੱਕ ਦੇਹਰਾਦੂਨ ਕੈਪੀਟਲ ਆ ਤੇ ਇੱਕ ਸਮਰ ਕੈਪੀਟਲ ਆ ਗੈਰਸੈਣ। ਇੱਥੋਂ ਦੇ ਚੀਫ ਮਿਨਿਸਟਰ ਕੌਣ ਆ? ਪੁਸ਼ਕਰ ਸਿੰਘ ਧਾਮੀ ਅਤੇ ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਹੈਲੀ ਨੈਸ਼ਨਲ ਪਾਰਕ, ਜਿਸ ਦੀ ਸਥਾਪਨਾ 1936 ਚ ਹੋਈ ਸੀ। ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ ਤੇ ਉੱਤਰਾਖੰਡ ਵਿੱਚ ਆ। ਉੱਤਰਾਖੰਡ ਵਿੱਚ ਹੁਣ at present Jim Corbett National Park ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਬਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ, ਗੜਵਾਲੀ। ਟਹਿਰੀ ਵਣ ਯੋਜਨਾ ਉੱਤਰਾਖੰਡ ਰਾਜ ਵਿੱਚ ਸਥਿਤ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਰਾਜ ਵਿੱਚ ਆ। ਉੱਤਰਾਖੰਡ ਵਿੱਚ ਫੁੱਲਾਂ ਦੀ ਘਾਟੀ ਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਹਿਮਾਲਯਨ ਬਾਸਕਟ ਲਾਂਚ ਕੀਤੀ। ਉੱਤਰਾਖੰਡ ਵਸਤੂ ਸਿਵਲ ਕੋਡ ਲਾਗੂ ਕਰਨ ਵਾਲਾ ਪਹਿਲਾ ਰਾਜ ਬਣਿਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਨਸ਼ਿਆਂ ਵਿਰੁੱਧ ਧਾਮੀ ਮੁਹਿੰਮ ਸ਼ੁਰੂ ਕੀਤੀ। ਉੱਤਰਾਖੰਡ ਸਰਕਾਰ ਨੇ ਬਾਹਰੀ ਲੋਕਾਂ ਦੁਆਰਾ ਖੇਤੀਬਾੜੀ ਜ਼ਮੀਨ ਖਰੀਦਣ ਤੇ ਪਾਬੰਦੀ ਲਗਾਈ। ਸੰਯੁਕਤ ਫੌਜੀ ਅਭਿਆਸ ਸੂਰਜ ਕਿਰਨ ਦਾ 17ਵਾਂ ਸੰਸਕਰਨ ਪਿਥੌਰਾਗੜ੍ਹ ਵਿੱਚ ਆਯੋਜਿਤ ਕੀਤਾ ਗਿਆ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ਰਾਸ਼ਟਰੀ ਜੂਟ ਬੋਰਡ ਦਾ ਸਕੱਤਰ ਚੁਣਿਆ ਗਿਆ? ਰਾਸ਼ਟਰੀ ਜੂਟ ਬੋਰਡ ਦੇ ਸਕੱਤਰ ਬਣੇ ਆ ਜੀ ਭੂਸ਼ਣ ਸਿੰਘ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਨਰਸਿੰਘ ਜਾਦਵ ਨੂੰ WFI athlete panel ਦਾ ਚੇਅਰਮੈਨ ਚੁਣਿਆ ਗਿਆ। ਨੇਮਾ ਖਾਤੂਨ ਨੂੰ AMU ਦੀ ਪਹਿਲੀ ਮਹਿਲਾ ਵਾਈਸ ਚਾਂਸਲਰ ਚੁਣਿਆ ਗਿਆ। ਭਾਰਤ ਦੀ ਗੀਤਾ ਸਬਰਵਾਲ ਨੂੰ ਇੰਡੋਨੇਸ਼ੀਆ ਵਿੱਚ ਸੰਯੁਕਤ ਰਾਸ਼ਟਰ ਦੀ ਸਥਾਨਕ ਕੋਆਰਡੀਨੇਟਰ ਚੁਣਿਆ ਗਿਆ। ਰਾਜੀਵ ਗਾਬਾ ਨੂੰ LGBTQ ਭਾਈਚਾਰੇ ਦੇ ਕੇਂਦਰ ਸਰਕਾਰ ਦੀ ਕਮੇਟੀ ਦਾ ਮੁਖੀ ਚੁਣਿਆ ਗਿਆ। ਪ੍ਰਗਿਆ ਮਿਸ਼ਰਾ ਨੇ ਭਾਰਤ ਵਿੱਚ OpenAI ਦੀ ਪਹਿਲੀ ਕਰਮਚਾਰੀ ਨਿਯੁਕਤ ਕੀਤਾ ਗਿਆ। ਸੌਰਵ ਗਰਗ ਅੰਕੜਾ ਤੇ ਪ੍ਰੋਗਰਾਮ ਲਾਗੂ ਕਰਨ ਮੰਤਰਾਲੇ ਦੇ ਵਧੀਕ ਸਕੱਤਰ ਬਣੇ। ਭਾਰਤ ਪੇ ਨੇ ਨਲਿਨ ਨੇਗੀ ਨੂੰ ਆਪਣਾ ਨਵਾਂ CEO ਚੁਣਿਆ। ਨੈਕਸਟ ਹੈ, ਕਿਹੜਾ ਦੇਸ਼ ਹਾਲ ਹੀ ਵਿੱਚ ਚੰਦਰਮਾ ਦੀ ਪਰਿਕਰਮਾ ਕਰਨ ਲਈ ਚੇਂਜ 6 ਚੰਦਰਮਾ ਲਾਂਚ ਕਰੇਗਾ? ਹਾਂਜੀ, ਚਾਂਗ 6 ਚੰਦਰਮਾ ਲਾਂਚ ਕਰੇਗਾ ਚੀਨ ਚੰਦਰਮਾ ਦੀ ਖੋਜ ਕਰਨ ਦੇ ਲਈ। ਚੰਦ ਤੋਂ ਮਿੱਟੀ ਅਤੇ ਚਟਾਨਾਂ ਦੇ ਟੁਕੜੇ ਲਿਆ ਕੇ ਉਹਨਾਂ ਦਾ ਅਧਿਐਨ ਕਰਨ ਲਈ ਇਹ ਖੋਜ ਕੀਤੀ ਗਈ ਹੈ ਜਾਂ ਇਹ ਲਾਂਚ ਕੀਤਾ ਗਿਆ ਵਾ। ਹੁਣ ਚੀਨ ਲਾਂਚ ਕਰੇਗਾ ਤਾਂ ਚੀਨ ਦੀ ਕੈਪੀਟਲ ਕੀ ਆ? ਬੀਜਿੰਗ। ਕਰੰਸੀ ਹੈ ਰੇਨਮਿਨਬੀ। ਪ੍ਰੈਜ਼ੀਡੈਂਟ ਹੈ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਆ, 14 ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਵਰਲਡ ਗੋਲਡ ਕੌਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਗੋਲਡ ਦੀ ਰਿਸਾਈਕਲਿੰਗ ਦੇ ਵਿੱਚ ਟੌਪ ਤੇ ਆ। ਚੀਨ ਨੇ ਅੰਟਾਰਕਟਿਕ ਵਿਗਿਆਨਿਕ ਅਧਿਐਨਾਂ ਲਈ ਕਿਆਨਲਿੰਗ ਸਟੇਸ਼ਨ ਦਾ ਉਦਘਾਟਨ ਕੀਤਾ। ਭਾਰਤੀ ਫੌਜ ਨੇ ਚੀਨ ਲੱਗਦੀ ਸਰਹੱਦ ਤੇ IDD and IS system ਤਾਇਨਾਤ ਕੀਤਾ। ਅਮਰੀਕਾ, ਆਸਟ੍ਰੇਲੀਆ ਅਤੇ ਜਾਪਾਨ ਨੇ ਦੱਖਣੀ ਚੀਨ ਸਾਗਰ ਵਿੱਚ ਸੰਯੁਕਤ ਅਭਿਆਸ ਕੀਤਾ। ਚੀਨ ਨੇ ਇੱਕ ਨਵਾਂ ਸੈਟੇਲਾਈਟ ਆਇਨਸਟਾਈਨ ਪ੍ਰੋਬ ਲਾਂਚ ਕੀਤਾ। ਚੀਨ ਨੇ ਡੋਂਗ ਯੁਨ ਨੂੰ ਆਪਣਾ ਨਵਾਂ ਰੱਖਿਆ ਮੰਤਰੀ ਚੁਣਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਇੰਡੋਨੇਸ਼ੀਆ ਦਰਮਿਆਨ ਸਾਂਝੀ ਰੱਖਿਆ ਸਹਿਯੋਗ ਕਮੇਟੀ ਦੀ ਮੀਟਿੰਗ ਕਿੱਥੇ ਹੋਈ? ਹਾਂਜੀ, ਭਾਰਤ ਅਤੇ ਇੰਡੋਨੇਸ਼ੀਆ ਦਰਮਿਆਨ ਸਾਂਝੀ ਰੱਖਿਆ ਸਹਿਯੋਗ ਕਮੇਟੀ ਦੀ ਮੀਟਿੰਗ ਹੋਈ ਆ ਨਵੀਂ ਦਿੱਲੀ ਦੇ ਵਿੱਚ। Option C is the right answer. Next ਹੈ, ਅਮਰੀਕਨ ਐਕਸਪ੍ਰੈਸ ਨੇ ਹਾਲ ਹੀ ਵਿੱਚ ਦੁਨੀਆ ਵਿੱਚ ਆਪਣਾ ਸਭ ਤੋਂ ਵੱਡਾ ਕੈਂਪਸ ਕਿੱਥੇ ਖੋਲ੍ਹਿਆ? ਹਾਂਜੀ, ਅਮਰੀਕਨ ਐਕਸਪ੍ਰੈਸ ਨੇ ਦੁਨੀਆ ਵਿੱਚ ਸਭ ਤੋਂ ਵੱਡਾ ਆਪਣਾ ਕੈਂਪ ਖੋਲ੍ਹਿਆ ਗੁਰੂਗ੍ਰਾਮ ਵਿੱਚ। Option C is the right answer. American Express ਇੱਕ ਬੈਂਕ ਹੋਲਡਿੰਗ ਕੰਪਨੀ ਆ। ਨੈਕਸਟ ਹੈ, ਹਾਲ ਹੀ ਵਿੱਚ ਅਮੁਲ T20 ਵਿਸ਼ਵ ਕੱਪ ਵਿੱਚ ਕਿਸ ਦੇਸ਼ ਦਾ ਸਪਾਂਸਰ ਬਣਿਆ? ਹਾਂਜੀ, ਅਮੁਲ T20 ਵਿਸ਼ਵ ਕੱਪ ਇਹ ਅਮਰੀਕਾ ਅਤੇ ਦੱਖਣੀ ਅਫਰੀਕਾ ਦਾ ਸਪਾਂਸਰ ਬਣਿਆ ਤੇ ਇਹ ਭਾਰਤੀ ਬ੍ਰਾਂਡ ਆ, ਠੀਕ ਹੈ। ਅਮੁਲ T20 ਵਿਸ਼ਵ ਕੱਪ ਵਿੱਚ ਅਮਰੀਕਾ, ਦੱਖਣੀ ਅਫਰੀਕਾ ਦਾ ਬ੍ਰਾਂਡ ਬਣਿਆ ਵਾ, ਠੀਕ ਹੈ, ਜਾਂ ਸਪਾਂਸਰ ਬਣਿਆ ਵਾ। ਨੈਕਸਟ ਹੈ, ਕਿਹੜਾ ਬੈਂਕ ਹਾਲ ਹੀ ਵਿੱਚ ਭਾਰਤ ਦੀਆਂ ਚੋਟੀ ਦੀਆਂ 5 ਕੰਪਨੀਆਂ ਵਿੱਚ ਸ਼ਾਮਿਲ ਹੋਇਆ? ਹਾਂਜੀ, ਰੀਸੈਂਟਲੀ ICICI bank Bharat ਦੀਆਂ ਚੋਟੀ ਦੀਆਂ ਕੰਪਨੀਆਂ ਦੇ ਵਿੱਚ ਸ਼ਾਮਿਲ ਹੋਇਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.